BTV BROADCASTING ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਸਿਮਰਨਜੀਤ ਕੌਰ ਲੈ ਕੇ ਹਾਜ਼ਰ ਹਾਂ Canada ਤੇ ਅੰਤਰਰਾਸ਼ਟਰੀ ਖਬਰਾਂ ਦਾ ਬੁਲੇਟਿਨ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਮੁੱਖ ਖਬਰਾਂ ਦੇ ਨਾਲ। Halifax Wallmart walk in oven ਹਾਦਸੇ ਵਿੱਚ ਪੁਲਿਸ ਦਾ ਬਿਆਨ ਆਇਆ ਸਾਹਮਣੇ, ਕਿਹਾ ਨੌਜਵਾਨ ਕੁੜੀ ਦੀ ਮੌਤ ਸ਼ੱਕੀ ਨਹੀਂ। ਇੱਕ ਨਵੀਂ ਰਿਪੋਰਟ ਵਿੱਚ ਹੋਇਆ ਖੁਲਾਸਾ, Canada ਵਿੱਚ ਨੌਜਵਾਨਾਂ ਦੀ ਸ਼ਮੂਲੀਅਤ ਵਧਣ ਨਾਲ ISIS ਸੰਬੰਧਿਤ ਗ੍ਰਿਫਤਾਰੀਆਂ ਵਿੱਚ ਹੋਇਆ ਵਾਧਾ। America ਨੇ ਵੈਸਟ ਬੈਂਕ ਸੈਟਲਮੈਂਟਸ ਨਾਲ ਜੁੜੇ ਸਮੂਹ ਤੇ ਲਗਾਈਆਂ ਪਾਬੰਦੀਆਂ। ਯੂਕਰੇਨ ਦੀ ਲੰਬੀ ਦੂਰੀ ਦੀ ਮਿਜ਼ਾਈਲ ਮਦਦ ਨੂੰ ਲੈ ਕੇ Moscow ਨੇ America ਨੂੰ ਦਿੱਤੀ ਚੇਤਾਵਨੀ। ਹੁਣ ਖਬਰਾਂ ਵਿਸਥਾਰ ਨਾਲ। ਹੈਲੀਫੈਕਸ ਪੁਲਿਸ ਨੇ ਇਹ ਨਿਰਧਾਰਿਤ ਕੀਤਾ ਹੈ ਕਿ ਇੱਕ ਨੌਜਵਾਨ 19 ਸਾਲਾ ਪੰਜਾਬੀ ਕੁੜੀ ਦੀ ਮੌਤ, ਜਿਸ ਦੀ ਲਾਸ਼ ਵਾਲਮਾਰਟ ਦੇ ਵਾਕ-ਇਨ ਓਵਨ ਵਿੱਚ ਮਿਲੀ ਸੀ, ਸ਼ੱਕੀ ਨਹੀਂ ਹੈ ਅਤੇ ਇਸ ਵਿੱਚ ਕੋਈ ਫੋਲ ਪਲੇ ਵੀ ਸ਼ਾਮਲ ਨਹੀਂ ਹੈ। ਜ਼ਿਕਰਯੋਗ ਹੈ ਕਿ ਸਟੋਰ ਦੀ ਬੇਕਰੀ ਵਿੱਚ 19 ਸਾਲਾ ਪੰਜਾਬੀ ਨੌਜਵਾਨ ਕੁੜੀ ਗੁਰਸਿਮਰਨ ਕੌਰ ਦੀ ਮੌਤ 19 ਅਕਤੂਬਰ ਨੂੰ ਹੋਈ ਸੀ। ਇਸ ਮਾਮਲੇ ਵਿੱਚ ਹੁਣ ਹੈਲੀਫੈਕਸ ਖੇਤਰੀ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੇ ਮ੍ਰਿਤਕ ਦੇ ਪਰਿਵਾਰ ਨੂੰ ਉਹਨਾਂ ਦੇ ਨਤੀਜਿਆਂ ਬਾਰੇ ਸੂਚਿਤ ਕਰ ਦਿੱਤਾ ਹੈ। ਜ਼ਿਕਰਯੋਗ ਹੈ ਕਿ ਇੱਕ ਸਿੱਖ ਸੰਗਠਨ ਨੇ ਪੁਸ਼ਟੀ ਕੀਤੀ ਸੀ ਕਿ ਗੁਰਸਿਮਰਨ ਕੌਰ ਦੀ ਲਾਸ਼ ਉਸ ਦੀ ਮਾਂ ਨੂੰ ਮਿਲੀ ਸੀ, ਜਦੋਂ ਉਹ ਆਪਣੀ ਧੀ ਨੂੰ ਲੱਭ ਰਹੀ ਸੀ, ਜੋ ਆਪਣੀ ਧੀ ਨਾਲ ਮਮਫੋਰਡ ਰੋਡ ਸਟੋਰ ਤੇ 2 ਸਾਲਾਂ ਤੋਂ ਕੰਮ ਕਰਦੀ ਸੀ। ਦੱਸ ਦਈਏ ਕਿ ਮੈਰੀਟਾਈਮ ਸਿੱਖ ਸੁਸਾਇਟੀ ਦਾ ਕਹਿਣਾ ਹੈ ਕਿ ਗੁਰਸਿਮਰਨ ਕੌਰ, ਇੱਕ ਸਿੱਖ ਔਰਤ ਜੋ ਮੂਲ ਰੂਪ ਵਿੱਚ ਭਾਰਤ ਦੀ ਹੈ, ਆਪਣੀ ਮਾਂ ਨਾਲ Canada ਵਾਸ ਕਰ ਗਈ ਸੀ। ਜ਼ਿਕਰਯੋਗ ਹੈ ਕਿ ਪਿਛਲੇ ਮਹੀਨੇ ਨੋਵਾ ਸਕੋਸ਼ੀਆ ਦੇ ਲੇਬਰ ਡਿਪਾਰਟਮੈਂਟ ਨੇ ਇੱਕ ਸਟਾਪ ਵਰਕ ਆਰਡਰ ਹਟਾ ਦਿੱਤਾ, ਜਦੋਂ ਅਧਿਕਾਰੀਆਂ ਨੇ ਇਹ ਨਿਰਧਾਰਤ ਕੀਤਾ ਕਿ ਸਟੋਰ ਨੇ ਸੁਰੱਖਿਆ ਮਾਪਦੰਡਾਂ ਦੀ ਪਾਲਣਾ ਕੀਤੀ ਹੈ। ਸਿਹਤ ਅਤੇ ਨਸ਼ਾਖੋਰੀ ਮੰਤਰੀ ਯਾਰਾ ਸਾਕਸ ਮਾਨਸਿਕ ਸਿਹਤ ਚੁਣੌਤੀਆਂ ਦਾ ਸਾਹਮਣਾ ਕਰ ਰਹੇ ਨੌਜਵਾਨ ਕੈਨੇਡੀਅਨਸ ਦੀ ਸਹਾਇਤਾ ਲਈ ਆਈਡੀਆਜ਼ ਦੀ ਮੰਗ ਕਰ ਰਹੀ ਹੈ। ਦੱਸ ਦਈਏ ਕਿ ਫੈਡਰਲ ਸਰਕਾਰ ਉਹਨਾਂ ਪ੍ਰੋਜੈਕਟਾਂ ਲਈ 500 ਮਿਲੀਅਨ ਡਾਲਰ ਵੰਡਣ ਦੀ ਯੋਜਨਾ ਬਣਾ ਰਹੀ ਹੈ, ਜੋ ਪ੍ਰਾਈਵੇਟ ਮਾਨਸਿਕ ਸਿਹਤ ਦੇਖਭਾਲ ਸੇਵਾਵਾਂ ਨੂੰ ਬਰਦਾਸ਼ਤ ਕਰਨ ਲਈ ਸੰਘਰਸ਼ ਕਰ ਰਹੇ ਨੌਜਵਾਨਾਂ ਦੀ ਮਦਦ ਕਰਦੇ ਹਨ। ਜ਼ਿਕਰਯੋਗ ਹੈ ਕਿ ਇਹ ਫੰਡਿੰਗ ਸਪ੍ਰਿੰਗ ਫੈਡਰਲ ਬਜਟ ਵਿੱਚ ਐਲਾਨ ਕੀਤੇ ਗਏ 5 ਸਾਲ ਦੇ ਯੂਥ ਮਾਨਸਿਕ ਸਿਹਤ ਫੰਡ ਤੋਂ ਆਉਂਦੀ ਹੈ, ਜਿਸ ਵਿੱਚ ਤਣਾਅ, ਚਿੰਤਾ ਅਤੇ ਡਿਪਰੈਸ਼ਨ ਨਾਲ ਨਜਿੱਠਣ ਲਈ ਨੌਜਵਾਨਾਂ ਨੂੰ ਜੀਵਨ ਦੀ ਉੱਚ ਕੀਮਤ ਅਤੇ ਵਿਸ਼ਵ ਵਿਆਪੀ ਅਨਿਸ਼ਚਿਤਤਾ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਿੱਥੇ ਸਰਕਾਰ ਦਾ ਕਹਿਣਾ ਹੈ ਕਿ ਇਹ ਫੰਡ ਸੱਭਿਆਚਾਰਕ ਤੌਰ ਤੇ ਸੰਬੰਧਿਤ ਸਵਦੇਸ਼ੀ ਪ੍ਰੋਗਰਾਮਿੰਗ ਦਾ ਸਮਰਥਨ ਕਰੇਗਾ, ਉੱਥੇ ਹੈਲਥ Canada ਦਾ ਕਹਿਣਾ ਹੈ ਕਿ ਲਗਭਗ 2/3 ਮਾਨਸਿਕ ਸਿਹਤ ਵਿਕਾਰ ਲੋਕਾਂ ਦੇ 25 ਸਾਲ ਦੇ ਹੋਣ ਤੋਂ ਪਹਿਲਾਂ ਸਾਹਮਣੇ ਆਉਂਦੇ ਹਨ। ਦੱਸ ਦਈਏ ਕਿ ਵਿਭਾਗ 22 ਜਨਵਰੀ ਤੱਕ ਪ੍ਰੋਜੈਕਟ ਪ੍ਰਸਤਾਵਾਂ ਨੂੰ ਸਵੀਕਾਰ ਕਰੇਗਾ। ਇੱਕ ਰਿਪੋਰਟ ਕਹਿੰਦੀ ਹੈ ਕਿ ਕੈਨੇਡੀਅਨ ਅਧਿਕਾਰੀ ISIS ਨਾਲ ਸੰਬੰਧਿਤ ਮਾਮਲਿਆਂ ਵਿੱਚ ਵਾਧੇ ਦਾ ਸਾਹਮਣਾ ਕਰ ਰਹੇ ਹਨ, ਜਿਸ ਵਿੱਚ ਬਹੁਤ ਸਾਰੇ ਸ਼ੱਕੀ 21 ਸਾਲ ਤੋਂ ਘੱਟ ਉਮਰ ਦੇ ਦੱਸੇ ਜਾ ਰਹੇ ਹਨ। ਰਿਪੋਰਟ ਮੁਤਾਬਕ ਜੂਨ 2023 ਵਿੱਚ ਪੁਲਿਸ ਨੇ ਕੈਲਗਰੀ ਦੇ ਇੱਕ ਨਿਵਾਸ ਦੀ ਤਲਾਸ਼ੀ ਲਈ ਸੀ, ਜਿੱਥੇ ISIS ਨਾਲ ਸੰਬੰਧਿਤ ਸਮੱਗਰੀ ਦਾ ਪਰਦਾਫਾਸ਼ ਕੀਤਾ ਗਿਆ, ਜਿਸ ਵਿੱਚ ਝੰਡਾ, ਬੰਬ ਬਣਾਉਣ ਦੀਆਂ ਹਦਾਇਤਾਂ ਅਤੇ ਪ੍ਰਾਈਡ ਜਸ਼ਨਾਂ ਦੌਰਾਨ ਹਮਲਾ ਕਰਨ ਦੇ ਇਰਾਦੇ ਵਾਲੇ ਸੰਦੇਸ਼ ਵੀ ਮਿਲੇ ਸੀ।
ਉਸ ਦੌਰਾਨ ਇੱਕ 20 ਸਾਲਾ ਸ਼ੱਕੀ, ਜੋ ਸੋਸ਼ਲ ਮੀਡੀਆ ਰਾਹੀਂ ਕੱਟੜਪੰਥੀ ਨੌਜਵਾਨ ਕੈਨੇਡੀਅਨਸ ਦੀ ਇੱਕ ਨਵੀਂ ਲਹਿਰ ਦਾ ਹਿੱਸਾ ਸੀ, ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਨੂੰ ਲੈ ਕੇ ਪੁਲਿਸ ਨੇ ਕਿਹਾ ਕਿ ਟਿਕਟੋਕ, ਸਨੈਪਚੈਟ ਅਤੇ ਡਿਸਕਾਰਡ ਵਰਗੇ ਪਲੇਟਫਾਰਮ ਤੇਜ਼ੀ ਨਾਲ ਕੱਟੜਪੰਥੀ ਪ੍ਰਚਾਰ ਦੇ ਸਾਧਨ ਬਣ ਗਏ ਹਨ। ਇਸ ਘਟਨਾ ਤੋਂ ਬਾਅਦ ਪੁਲਿਸ ਨੇ Canada ਦੇ ਵੱਡੇ ਸ਼ਹਿਰਾਂ ਵਿੱਚ ISIS ਤੋਂ ਪ੍ਰੇਰਿਤ ਕਈ ਪਲਾਟਾਂ ਨੂੰ ਡਿਸਰਪਟ ਕੀਤਾ। ਜ਼ਿਕਰਯੋਗ ਹੈ ਕਿ ਹਾਲ ਹੀ ਦੇ ਮਾਮਲਿਆਂ ਵਿੱਚ ਨਾਬਾਲਗਾਂ ਨੂੰ ਓਟਵਾ ਅਤੇ ਟੋਰਾਂਟੋ ਵਿੱਚ ਸ਼ੱਕੀ ਬੰਬ ਅਤੇ ਸਮੂਹਿਕ ਗੋਲੀਬਾਰੀ ਦੀਆਂ ਸਾਜ਼ਿਸ਼ਾਂ ਨਾਲ ਸੰਬੰਧਿਤ ਦੋਸ਼ਾਂ ਨਾਲ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਵਿੱਚੋਂ ਕੁਝ ਗ੍ਰਿਫਤਾਰੀਆਂ ਨੇ ਤਾਂ ਨੌਜਵਾਨ ਕੈਨੇਡੀਅਨ ਸ਼ੱਕੀਆਂ ਨੂੰ ਅੰਤਰਰਾਸ਼ਟਰੀ ਨੈਟਵਰਕਾਂ ਅਤੇ ISIS ਨਾਲ ਸੰਬੰਧਿਤ ਸੰਗਠਨਾਂ ਦੁਆਰਾ ਵੰਡੇ ਗਏ ਪ੍ਰਚਾਰ ਨਾਲ ਵੀ ਜੋੜਿਆ। ਇਹਨਾਂ ਗ੍ਰਿਫਤਾਰੀਆਂ ਨੂੰ ਲੈ ਕੇ ਮਾਹਰਾਂ ਨੇ ਚੇਤਾਵਨੀ ਦਿੱਤੀ ਹੈ ਕਿ ਗਰੁੱਪ ਦੀ ਮੌਜੂਦਗੀ ਨੂੰ ਆਨਲਾਈਨ ਮੈਸੇਜਿੰਗ ਅਤੇ ਸੋਸ਼ਲ ਮੀਡੀਆ ਚੈਨਲਾਂ ਰਾਹੀਂ ਨਵਿਆਇਆ ਜਾ ਰਿਹਾ ਹੈ, ਜਿੱਥੇ ਨੌਜਵਾਨ ਤੇਜ਼ੀ ਨਾਲ ਕੱਟੜਪੰਥੀ ਸਮੱਗਰੀ ਦੇ ਸੰਪਰਕ ਵਿੱਚ ਆ ਰਹੇ ਹਨ। ਉੱਥੇ ਹੀ RCMP ਇਸ ਰੁਝਾਨ ਨੂੰ ਹੱਲ ਕਰਨ ਲਈ ਕਮਿਊਨਿਟੀ ਗਰੁੱਪਾਂ ਨਾਲ ਕੰਮ ਕਰ ਰਿਹਾ ਹੈ, ਪਰ ਅਧਿਕਾਰੀ ਲੋਕਾਂ ਨੂੰ ਸਾਵਧਾਨ ਕਰ ਰਹੇ ਹਨ ਕਿ ISIS ਦੀ ਵਿਕੇਂਦਰੀਕ੍ਰਿਤ ਬਣਤਰ ਅਤੇ ਵਿਆਪਕ ਡਿਜੀਟਲ ਪਹੁੰਚ ਇੱਕ ਸਥਾਈ ਚੁਣੌਤੀ ਪੇਸ਼ ਕਰ ਸਕਦੀ ਹੈ, ਜੋ ਕਿ ਖਾਸ ਤੌਰ ਤੇ ਜੋਖਮ ਵਾਲੇ ਨੌਜਵਾਨਾਂ ਦੇ ਸਰਪ੍ਰਸਤਾਂ ਵਿੱਚ ਜਾਗਰੂਕਤਾ ਦੀ ਲੋੜ ਨੂੰ ਦਰਸਾਉਂਦੀ ਹੈ। ਪ੍ਰਧਾਨ ਮੰਤਰੀ ਜਸਟਿਨ Trudeau ਨੇ ਹਾਲ ਹੀ ਦੇ ਇੱਕ ਬਿਆਨ ਵਿੱਚ ਮੰਨਿਆ ਹੈ ਕਿ ਉਹਨਾਂ ਦੀ ਸਰਕਾਰ Canada ਦੇ ਇਮੀਗ੍ਰੇਸ਼ਨ ਪ੍ਰੋਗਰਾਮਾਂ ਨੂੰ ਐਡਜਸਟ ਕਰਨ ਲਈ ਤੇਜ਼ੀ ਨਾਲ ਕੰਮ ਕਰ ਸਕਦੀ ਸੀ, ਪਰ ਇਸ ਦੇ ਨਾਲ ਹੀ Trudeau ਨੇ ਦੇਰੀ ਦਾ ਕਾਰਨ ਸਿਸਟਮ ਦਾ ਸ਼ੋਸ਼ਣ ਕਰਨ ਵਾਲੇ ਬੁਰੇ ਅਦਾਕਾਰ ਨੂੰ ਦਿੱਤਾ, ਜਿਵੇਂ ਕਿ ਰੁਜ਼ਗਾਰਦਾਤਾ ਸਥਾਨਕ ਭਾੜੇ ਨੂੰ ਛੱਡ ਕੇ ਉੱਚ ਟਿਊਸ਼ਨ ਲਈ ਬਹੁਤ ਜ਼ਿਆਦਾ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਭਰਤੀ ਕਰਨ ਵਾਲੇ ਸਕੂਲ ਅਤੇ ਧੋਖਾਧੜੀ ਵਾਲੇ ਨਾਗਰਿਕਤਾ ਮਾਰਗ ਦੀ ਪੇਸ਼ਕਸ਼ ਕਰਨ ਵਾਲੇ ਘੁਟਾਲੇ। Trudeau ਨੇ ਇਸ ਦੌਰਾਨ ਦੱਸਿਆ ਕਿ ਸਰਕਾਰ ਨੇ ਲੇਬਰ ਮਾਰਕੀਟ ਨੂੰ ਹੁਲਾਰਾ ਦੇਣ ਲਈ ਮਹਾਮਾਰੀ ਤੋਂ ਬਾਅਦ ਇਮੀਗ੍ਰੇਸ਼ਨ ਵਿੱਚ ਵਾਧਾ ਕੀਤਾ ਸੀ, ਜਿਸ ਨਾਲ ਸੰਭਾਵੀ ਮੰਦੀ ਨੂੰ ਰੋਕਣ ਵਿੱਚ ਮਦਦ ਮਿਲੀ ਸੀ। ਹਾਲਾਂਕਿ ਉਹਨਾਂ ਨੇ ਇਹ ਵੀ ਮੰਨਿਆ ਕਿ ਉਹ ਮੁੱਦਿਆਂ ਨੂੰ ਹੱਲ ਕਰਨ ਵਿੱਚ ਹੌਲੀ ਰਹੇ, ਜਦੋਂ ਕਾਰੋਬਾਰਾਂ ਨੂੰ ਹੁਣ ਉਸੇ ਪੱਧਰ ਦੇ ਲੇਬਰ ਸਪੋਰਟ ਦੀ ਲੋੜ ਨਹੀਂ ਸੀ। ਜ਼ਿਕਰਯੋਗ ਹੈ ਕਿ ਫੈਡਰਲ ਸਰਕਾਰ ਹੁਣ ਆਬਾਦੀ ਦੇ ਵਾਧੇ ਦੇ ਸਥਿਰ ਹੋਣ ਦੇ ਨਾਲ ਰਿਹਾਇਸ਼ੀ ਚੁਣੌਤੀਆਂ ਨੂੰ ਹੱਲ ਕਰਨ ਲਈ ਅਗਲੇ 2 ਸਾਲਾਂ ਵਿੱਚ ਸਥਾਈ ਰਿਹਾਇਸ਼ੀ ਦਾਖਲਿਆਂ ਵਿੱਚ 20% ਦੀ ਕਟੌਤੀ ਕਰਨ ਦੀ ਯੋਜਨਾ ਬਣਾ ਰਹੀ ਹੈ। ਦੱਸ ਦਈਏ ਕਿ Trudeau ਨੇ ਇਹ ਬਿਆਨ ਵੀ ਜਾਰੀ ਕੀਤਾ ਹੈ ਕਿ ਜਦੋਂ ਹਾਊਸਿੰਗ ਸਟਾਕਾਂ ਨੂੰ ਐਡਜਸਟ ਕਰਨ ਦਾ ਸਮਾਂ ਮਿਲਦਾ ਹੈ ਤਾਂ ਇਮੀਗ੍ਰੇਸ਼ਨ ਦਰਾਂ ਨੂੰ ਹੌਲੀ-ਹੌਲੀ ਵਧਾਇਆ ਜਾ ਸਕਦਾ ਹੈ। ਇੱਕ ਰਿਪੋਰਟ ਵਿੱਚ ਖੁਲਾਸਾ ਕੀਤਾ ਗਿਆ ਹੈ ਕਿ ਕੈਲਗਰੀ ਵਿੱਚ ਲਿਵਿੰਗ ਵੇਜ ਵੱਧ ਕੇ $24.45 ਪ੍ਰਤੀ ਘੰਟਾ ਹੋ ਗਈ ਹੈ, ਜੋ ਕਿ ਐਲਬਰਟਾ ਦੀ ਸਥਿਰ ਘੱਟੋ-ਘੱਟ ਉਜਰਤ ਨਾਲੋਂ ਲਗਭਗ $10 ਵੱਧ ਹੈ। ਦੋ ਵਕਾਲਤ ਸਮੂਹਾਂ ਦੁਆਰਾ ਇੱਕ ਨਵੀਂ ਰਿਪੋਰਟ ਦੇ ਅਨੁਸਾਰ ਇਹ ਸੂਬਾਈ ਘੱਟੋ-ਘੱਟ ਉਜਰਤ ਨਾਲੋਂ 63% ਉੱਚੀ ਦਰ ਨੂੰ ਦਰਸਾਉਂਦਾ ਹੈ, ਜੋ ਕਿ ਬੁਨਿਆਦੀ ਖਰਚਿਆਂ ਨੂੰ ਪੂਰਾ ਕਰਨ ਵਿੱਚ ਬਹੁਤ ਸਾਰੇ ਕੈਲਗਰੀ ਵਾਸੀਆਂ ਨੂੰ ਆਉਣ ਵਾਲੀਆਂ ਦਰਪੇਸ਼ ਚੁਣੌਤੀਆਂ ਨੂੰ ਦਰਸਾਉਂਦਾ ਹੈ। ਇਸ ਰਿਪੋਰਟ ਵਿੱਚ ਇਹ ਵੀ ਦੱਸਿਆ ਗਿਆ ਹੈ ਕਿ ਵਧੀ ਹੋਈ ਰਹਿਣ-ਸਹਿਣ ਦੀਆਂ ਲਾਗਤਾਂ, ਖਾਸ ਤੌਰ ਤੇ ਰਿਹਾਇਸ਼ ਅਤੇ ਭੋਜਨ ਲਈ ਇਸ ਵਾਧੇ ਦੇ ਪਿੱਛੇ ਮੁੱਖ ਚਾਲਕ ਹਨ। ਇਸ ਰਿਪੋਰਟ ਮੁਤਾਬਕ ਕੈਲਗਰੀ ਦੇ ਵਸਨੀਕ ਪਨਾਹ ਲਈ ਕਾਫੀ ਜ਼ਿਆਦਾ ਭੁਗਤਾਨ ਕਰ ਰਹੇ ਹਨ, ਔਸਤਨ $3,300 ਤੋਂ ਲੈ ਕੇ $4,500 ਸਾਲਾਨਾ, ਜੋ ਕਿ ਐਡਮਿੰਟਨ ਨਾਲੋਂ ਵੀ ਵੱਧ ਹੈ।
ਜਿਵੇਂ ਕਿ ਹਾਲ ਹੀ ਦੀਆਂ ਨੀਤੀਆਂ, ਜਿਵੇਂ ਕਿ ਚਾਈਲਡ ਕੇਅਰ ਗ੍ਰਾਂਟਾਂ ਅਤੇ ਨਿਯੰਤਰਿਤ ਬਿਜਲੀ ਦਰਾਂ ਨੇ ਕੁਝ ਖੇਤਰਾਂ ਵਿੱਚ ਖਰਚਿਆਂ ਨੂੰ ਘੱਟ ਕੀਤਾ ਹੈ, ਇਹ ਬਚਤ ਭੋਜਨ ਅਤੇ ਰਿਹਾਇਸ਼ ਵਰਗੀਆਂ ਜ਼ਰੂਰੀ ਵਸਤਾਂ ਦੀਆਂ ਉੱਚੀਆਂ ਲਾਗਤਾਂ ਨੂੰ ਪੂਰਾ ਕਰਨ ਲਈ ਨਾਕਾਫੀ ਹਨ। ਵਰਤਮਾਨ ਵਿੱਚ ਕੈਲਗਰੀ ਵਿੱਚ ਲਗਭਗ 50 ਅਤੇ ਅਲਬਰਟਾ ਵਿੱਚ ਲਗਭਗ 150 ਮਾਲਕਾਂ ਨੇ ਗੁਜ਼ਾਰਾ ਮਜ਼ਦੂਰੀ ਦਾ ਭੁਗਤਾਨ ਕਰਨ ਲਈ ਵਚਨਬੱਧ ਕੀਤਾ ਹੈ। ਰਿਪੋਰਟ ਵਿੱਚ ਇਹ ਵੀ ਨੋਟ ਕੀਤਾ ਗਿਆ ਹੈ ਕਿ ਅਲਬਰਟਾ ਦੇ ਲਗਭਗ ਅੱਧੇ ਘੱਟੋ-ਘੱਟ ਉਜਰਤ ਕਮਾਉਣ ਵਾਲੇ 24 ਸਾਲ ਤੋਂ ਵੱਧ ਉਮਰ ਦੇ ਹਨ, ਜੋ ਕਿ ਉਜਰਤਾਂ ਦੀ ਜ਼ਰੂਰੀ ਲੋੜ ਨੂੰ ਦਰਸਾਉਂਦੇ ਹਨ, ਜੋ ਸੂਬੇ ਵਿੱਚ ਰਹਿਣ-ਸਹਿਣ ਦੀਆਂ ਲਾਗਤਾਂ ਦੇ ਨਾਲ ਵਧੇਰੇ ਨੇੜਿਓਂ ਮੇਲ ਖਾ ਰਹੇ ਹਨ। ਟੋਰਾਂਟੋ ਦੇ ਨਾਰਥ ਯਾਰਕ ਵਿੱਚ ਇੱਕ ਚੋਰੀ ਹੋਈ ਵਾਈਟ BMW ਅਤੇ ਇੱਕ TTC ਬੱਸ ਨੂੰ ਸ਼ਾਮਲ ਕਰਨ ਵਾਲੇ ਇੱਕ ਭਿਆਨਕ ਹਾਦਸੇ ਵਿੱਚ 9 ਲੋਕ ਜ਼ਖਮੀ ਹੋ ਗਏ। ਪੁਲਿਸ ਨੇ ਦੱਸਿਆ ਕਿ ਟੱਕਰ ਬਾਥਰਸਟ ਸਟਰੀਟ ਅਤੇ ਵਿਲਸਨ ਅਵੈਨਿਊ ਦੇ ਨੇੜੇ ਹੋਈ, ਜਦੋਂ ਚੋਰੀ ਦੀ ਗੱਡੀ ਇੱਕ ਚੌਰਾਹੇ ਤੋਂ ਤੇਜ਼ ਰਫ਼ਤਾਰ ਨਾਲ ਜਾਣ ਦੀ ਕੋਸ਼ਿਸ਼ ਕਰ ਰਹੀ ਸੀ ਤੇ ਉਸ ਵੇਲੇ ਉਹ ਬੱਸ ਨਾਲ ਟਕਰਾ ਗਈ। ਅਧਿਕਾਰੀ ਨੇ ਦੱਸਿਆ ਕਿ ਚੋਰੀ ਹੋਏ ਵਾਹਨ ਦੇ ਦੋ ਸਵਾਰਾਂ ਨੂੰ ਜਾਨਲੇਵਾ ਸੱਟਾਂ ਲੱਗੀਆਂ ਹਨ, ਜਦੋਂ ਕਿ ਬੱਸ ਵਿੱਚ ਸਵਾਰ ਪੰਜ ਵਿਅਕਤੀਆਂ ਸਮੇਤ ਹੋਰਾਂ ਨੂੰ ਗੈਰ ਜਾਨ ਖਤਰੇ ਵਾਲੀਆਂ ਸੱਟਾਂ ਲੱਗੀਆਂ ਹਨ, ਜਿਨ੍ਹਾਂ ਦਾ ਇਲਾਜ ਕੀਤਾ ਜਾ ਰਿਹਾ ਹੈ। ਇਸ ਹਾਦਸੇ ਬਾਰੇ ਟੋਰਾਂਟੋ ਪੁਲਿਸ ਐਸੋਸੀਏਸ਼ਨ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ BMW ਵਿੱਚ ਸਵਾਰ ਚਾਰ ਵਿਅਕਤੀਆਂ ਵਿੱਚੋਂ ਦੋ ਜ਼ਮਾਨਤ ਤੇ ਬਾਹਰ ਸੀ, ਜਿਨ੍ਹਾਂ ਵਿੱਚੋਂ ਇੱਕ ਹਿੰਸਕ ਡਕੈਤੀ ਨਾਲ ਵੀ ਜੁੜਿਆ ਹੋਇਆ ਹੈ। ਉੱਥੇ ਇੱਕ ਬਿਆਨ ਵਿੱਚ ਐਸੋਸੀਏਸ਼ਨ ਨੇ ਫੈਡਰਲ ਸਰਕਾਰ ਨੂੰ ਕਮਿਊਨਿਟੀ ਸੁਰੱਖਿਆ ਨੂੰ ਵਧਾਉਣ ਲਈ ਜ਼ਮਾਨਤ ਕਾਨੂੰਨਾਂ ਵਿੱਚ ਸੁਧਾਰ ਕਰਨ ਦੀ ਮੰਗ ਕੀਤੀ ਹੈ। ਇਸ ਹਾਦਸੇ ਨੂੰ ਵੇਖਣ ਵਾਲੇ ਲੋਕਾਂ ਨੇ ਭਿਆਨਕ ਘਟਨਾ ਕਰਾਰ ਦਿੱਤਾ ਹੈ, ਜਿਸ ਵਿੱਚ ਟੱਕਰ ਤੋਂ ਬਾਅਦ BMW ਨੂੰ ਅੱਗ ਲੱਗ ਗਈ ਅਤੇ ਬੱਸ ਆਲੇ ਦੁਆਲੇ ਘੁੰਮ ਗਈ। ਇਸ ਹਾਦਸੇ ਦੇ ਚੱਲਦੇ ਲਾਂਘਾ ਕਈ ਘੰਟਿਆਂ ਤੱਕ ਬੰਦ ਰਿਹਾ, ਜਿੱਥੇ ਜਾਂਚਕਰਤਾਵਾਂ ਨੇ ਘਟਨਾ ਸਥਾਨ ਤੇ ਕੰਮ ਕੀਤਾ ਅਤੇ ਬਾਅਦ ਵਿੱਚ ਰਸਤੇ ਨੂੰ ਖੋਲ੍ਹ ਦਿੱਤਾ ਗਿਆ। ਸੰਯੁਕਤ ਰਾਜ ਅਮਰੀਕਾ ਨੇ ਵੈਸਟ ਬੈਂਕ ਵਿੱਚ ਅਣਅਧਿਕਾਰਤ ਬੰਦੋਬਸਤਾਂ ਨੂੰ ਵਿਕਸਿਤ ਕਰਨ ਵਿੱਚ ਸ਼ਾਮਲ ਇੱਕ ਪ੍ਰਮੁੱਖ ਸੰਸਥਾ ਅਮਾਨਾ, ਇਸ ਦੀ ਸਹਾਇਕ ਕੰਪਨੀ ਬਿਨਯਾਨੀ ਬਾਰ ਅਮਾਨਾ ਲਿਮਟਿਡ ਅਤੇ ਖੇਤਰ ਵਿੱਚ ਬੰਦੋਬਸਤ ਵਿਕਾਸ ਅਤੇ ਹਿੰਸਾ ਨਾਲ ਜੁੜੇ ਹੋਰ ਵਿਅਕਤੀਆਂ ਨੂੰ ਪਾਬੰਦੀਆਂ ਲਈ ਮਨਜ਼ੂਰੀ ਦੇ ਦਿੱਤੀ ਹੈ। ਦੱਸ ਦਈਏ ਕਿ ਇਹ ਪਾਬੰਦੀਆਂ ਅਮਰੀਕੀ ਸੰਪਤੀਆਂ ਤੱਕ ਪਹੁੰਚ ਨੂੰ ਰੋਕਦੀਆਂ ਹਨ ਅਤੇ ਅਮਰੀਕੀ ਸੰਸਥਾਵਾਂ ਨੂੰ ਉਹਨਾਂ ਨਾਲ ਵਪਾਰ ਕਰਨ ਤੋਂ ਰੋਕਦੀਆਂ ਹਨ। ਕਿਹਾ ਜਾ ਰਿਹਾ ਹੈ ਕਿ ਇਹ ਕਦਮ ਗੈਰ ਕਾਨੂੰਨੀ ਬਸਤੀਆਂ ਲਈ ਬੁਨਿਆਦੀ ਢਾਂਚੇ ਅਤੇ ਸਹੂਲਤਾਂ ਨੂੰ ਫੰਡ ਦੇਣ ਵਿੱਚ ਅਮਾਨਾ ਦੀ ਭੂਮਿਕਾ ਦੇ ਜਵਾਬ ਵਿੱਚ ਆਇਆ ਹੈ, ਜਿਸ ਨਾਲ ਫਲਸਤੀਨੀਆਂ ਦੇ ਵਿਸਥਾਪਨ ਅਤੇ ਹਿੰਸਾ ਵਿੱਚ ਵਾਧਾ ਹੋਇਆ ਹੈ। ਇਸ ਦੌਰਾਨ ਖਜ਼ਾਨਾ ਵਿਭਾਗ ਦੇ ਡਿਪਟੀ ਸੈਕਟਰੀ ਵੈਲੀ ਐਡੇਮੋ ਨੇ ਕਿਹਾ ਕਿ ਇਹਨਾਂ ਪਾਬੰਦੀਆਂ ਦਾ ਉਦੇਸ਼ ਖੇਤਰੀ ਸਥਿਰਤਾ ਨੂੰ ਖਤਰਾ ਪੈਦਾ ਕਰਨ ਵਾਲੀਆਂ ਅਸਥਿਰ ਗਤੀਵਿਧੀਆਂ ਦੀ ਸਹੂਲਤਾਂ ਦੇਣ ਵਾਲਿਆਂ ਨੂੰ ਜਵਾਬਦੇਹ ਬਣਾਉਣਾ ਹੈ। ਜਾਣਕਾਰੀ ਮੁਤਾਬਕ ਇਹ ਜੁਰਮਾਨੇ ਇਆਲ ਹਰੀ ਯਹੂਦਾ ਕੰਪਨੀ ਨੂੰ ਵੀ ਨਿਸ਼ਾਨਾ ਬਣਾਉਂਦੇ ਹਨ, ਜੋ ਮਨਜ਼ੂਰਸ਼ੁਦਾ ਸਮੂਹਾਂ ਲਈ ਇੱਕ ਉਸਾਰੀ ਲੌਜਿਸਟਿਕਸ ਪ੍ਰਦਾਤਾ ਹੈ ਅਤੇ ਫਲਸਤੀਨੀਆਂ ਵਿਰੁੱਧ ਹਿੰਸਕ ਕਾਰਵਾਈਆਂ ਵਿੱਚ ਸ਼ਾਮਲ ਕੁਝ ਵਿਅਕਤੀਆਂ ਨੂੰ ਵੀ ਨਿਸ਼ਾਨਾ ਬਣਾਉਂਦਾ ਹੈ। ਜ਼ਿਕਰਯੋਗ ਹੈ ਕਿ ਇਹ ਪਾਬੰਦੀਆਂ ਰਾਸ਼ਟਰਪਤੀ ਬਾਈਡਨ ਦੁਆਰਾ ਫਲਸਤੀਨੀਆਂ ਤੇ ਸ਼ਾਂਤੀ ਕਾਰਕੁਨਾਂ ਤੇ ਇਜ਼ਰਾਈਲੀ ਵਸਨੀਕਾਂ ਦੁਆਰਾ ਹਮਲਿਆਂ ਨੂੰ ਰੋਕਣ ਦੇ ਉਦੇਸ਼ ਨਾਲ ਇੱਕ ਕਾਰਜਕਾਰੀ ਆਦੇਸ਼ ਦੀ ਪਾਲਣਾ ਕਰਦੀਆਂ ਹਨ। ਹਾਲਾਂਕਿ ਇਸ ਫੈਸਲੇ ਨੂੰ ਵਿਰੋਧ ਦਾ ਸਾਹਮਣਾ ਕਰਨਾ ਪਿਆ, ਜਿਸ ਵਿੱਚ ਯੂਐਸ ਆਧਾਰਿਤ ਅਤੇ ਇਜ਼ਰਾਈਲੀ ਗੈਰ ਲਾਭਕਾਰੀ ਸਮੂਹਾਂ ਦੁਆਰਾ ਮੁਕੱਦਮਾ ਕਰਨਾ ਵੀ ਸ਼ਾਮਲ ਹੈ। ਪਰ ਉੱਥੇ ਹੀ ਮਨੁੱਖੀ ਅਧਿਕਾਰਾਂ ਦੇ ਵਕੀਲ ਈਟੇ ਮੈਕ ਨੇ ਪਾਬੰਦੀਆਂ ਦੀ ਪ੍ਰਸ਼ੰਸਾ ਕੀਤੀ ਅਤੇ ਉਹਨਾਂ ਨੂੰ ਸੈਟਲਮੈਂਟ ਪ੍ਰੋਜੈਕਟ ਲਈ ਇੱਕ ਮਹੱਤਵਪੂਰਨ ਝਟਕਾ ਦੱਸਿਆ। ਦੱਸ ਦਈਏ ਕਿ ਇਸ ਦੌਰਾਨ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਦੇ ਪ੍ਰਸ਼ਾਸਨ ਦੇ ਅਧੀਨ ਬੰਦੋਬਸਤ ਦਾ ਵਿਸਥਾਰ ਜਾਰੀ ਹੈ। ਸੈਂਕੜੇ ਹਜ਼ਾਰਾਂ ਵਸਨੀਕ ਹੁਣ ਵੈਸਟ ਬੈਂਕ ਵਿੱਚ ਰਹਿ ਰਹੇ ਹਨ, ਜੋ ਦੋ ਰਾਜ ਦੇ ਹੱਲ ਦੀਆਂ ਸੰਭਾਵਨਾਵਾਂ ਨੂੰ ਚੁਣੌਤੀ ਦੇ ਰਹੇ ਹਨ।
ਨਾਰਥ ਕੋਰੀਆ ਦੇ ਲੀਡਰ ਕਿਮ ਜੋਂਗ ਉਨ ਨੇ ਅਮਰੀਕੀ ਅਗਵਾਈ ਵਾਲੇ ਖਤਰਿਆਂ ਦਾ ਮੁਕਾਬਲਾ ਕਰਨ ਲਈ ਆਪਣੇ ਪਰਮਾਣੂ ਪ੍ਰੋਗਰਾਮ ਦੇ ਅਸੀਮਤ ਵਿਸਤਾਰ ਦੀਆਂ ਯੋਜਨਾਵਾਂ ਦਾ ਐਲਾਨ ਕੀਤਾ ਹੈ। ਇਸ ਦੌਰਾਨ ਫੌਜੀ ਅਧਿਕਾਰੀਆਂ ਨਾਲ ਗੱਲ ਕਰਦੇ ਹੋਏ ਕਿਮ ਨੇ ਦੱਖਣੀ ਕੋਰੀਆ ਨਾਲ ਪਰਮਾਣੂ ਰੋਕ ਰਣਨੀਤੀਆਂ ਨੂੰ ਮਜ਼ਬੂਤ ਕਰਨ ਅਤੇ ਜਾਪਾਨ ਨਾਲ ਫੌਜੀ ਸਹਿਯੋਗ ਬਣਾਉਣ ਲਈ ਸੰਯੁਕਤ ਰਾਸ਼ਟਰ ਦੀ ਆਲੋਚਨਾ ਕੀਤੀ, ਜਿਸ ਦਾ ਉਹ ਦਾਅਵਾ ਕਰਦਾ ਹੈ ਕਿ ਏਸ਼ੀਆ ਨੈਟੋ ਵਰਗਾ ਹੈ ਅਤੇ ਇਹ ਖੇਤਰੀ ਤਣਾਅ ਵਧਾਉਂਦਾ ਹੈ। ਦੱਸ ਦਈਏ ਕਿ ਕਿਮ ਨੇ ਯੂਕਰੇਨ ਲਈ ਅਮਰੀਕਾ ਦੇ ਸਮਰਥਨ ਦੀ ਵੀ ਨਿੰਦਾ ਕੀਤੀ ਹੈ ਅਤੇ ਨਾਲ ਹੀ ਪੱਛਮੀ ਸਹਿਯੋਗੀਆਂ ਤੇ ਯੂਕਰੇਨ ਦੀ ਵਰਤੋਂ ਰੂਸ ਵਿਰੁੱਧ ਧੱਕਣ ਅਤੇ ਆਪਣਾ ਪ੍ਰਭਾਵ ਵਧਾਉਣ ਲਈ ਕਰਨ ਦਾ ਦੋਸ਼ ਲਗਾਇਆ। ਜ਼ਿਕਰਯੋਗ ਹੈ ਕਿ ਕਿਮ ਨੇ ਹਾਲ ਹੀ ਵਿੱਚ ਰੂਸ ਨਾਲ ਸੰਬੰਧਾਂ ਨੂੰ ਮਜ਼ਬੂਤ ਕੀਤਾ ਹੈ, ਜਿੱਥੇ ਨਾਰਥ ਕੋਰੀਆ ਨੂੰ ਰੂਸ-ਯੂਕਰੇਨ ਸੰਘਰਸ਼ ਦੇ ਵਿੱਚ ਇੱਕ ਨਵੇਂ ਸ਼ੀਤ ਯੁੱਧ ਗੱਠਜੋੜ ਦੇ ਹਿੱਸੇ ਵਜੋਂ ਸਥਿਤੀ ਵਿੱਚ ਰੱਖਿਆ ਗਿਆ ਹੈ, ਜਦੋਂ ਕਿ ਉਹ ਸਾਊਥ ਕੋਰੀਆ ਅਤੇ ਅਮਰੀਕਾ ਨੂੰ ਨਿਸ਼ਾਨਾ ਬਣਾਉਣ ਵਾਲੇ ਹਥਿਆਰਾਂ ਨਾਲ ਪਰਮਾਣੂ ਹਥਿਆਰਬੰਦ ਫੌਜ ਦਾ ਵਿਕਾਸ ਕਰਨਾ ਜਾਰੀ ਰੱਖ ਰਿਹਾ ਹੈ। ਕਿਮ ਨੇ ਰੂਸ ਲਈ ਨਾਰਥ ਕੋਰੀਆ ਦੇ ਫੌਜੀ ਸਮਰਥਨ ਦੀ ਜਨਤਕ ਤੌਰ ਤੇ ਪੁਸ਼ਟੀ ਨਹੀਂ ਕੀਤੀ ਹੈ। ਉੱਥੇ ਹੀ ਮਾਹਰ ਚਿੰਤਾ ਜ਼ਾਹਰ ਕਰ ਰਹੇ ਹਨ ਕਿ ਕਿਮ ਨੂੰ ਬਦਲੇ ਵਿੱਚ ਰੂਸੀ ਟੈਕਨੋਲੋਜੀ ਪ੍ਰਾਪਤ ਹੋ ਸਕਦੀ ਹੈ, ਜੋ ਕਿ ਨਾਰਥ ਕੋਰੀਆ ਦੀਆਂ ਹਥਿਆਰਾਂ ਦੀ ਸਮਰੱਥਾ ਨੂੰ ਹੋਰ ਅੱਗੇ ਵਧਾ ਸਕਦੀ ਹੈ। ਕਾਬਿਲੇ ਗੌਰ ਹੈ ਕਿ ਟਰੰਪ ਦੀ ਹਾਲੀਆ ਚੋਣ ਜਿੱਤ ਤੋਂ ਬਾਅਦ ਅਮਰੀਕਾ ਨਾਲ ਨਵੇਂ ਸਿਰ ਤੋਂ ਕੂਟਨੀਤੀ ਦੀ ਸੰਭਾਵਨਾ ਨੂੰ ਲੈ ਕੇ ਕਿਆਸ ਅਰਾਈਆਂ ਖੜੀਆਂ ਹੋ ਗਈਆਂ ਹਨ। ਹਾਲਾਂਕਿ ਵਿਸ਼ਲੇਸ਼ਕ ਇਸ ਗੱਲ ਨੂੰ ਲੈ ਕੇ ਸਾਵਧਾਨ ਕਰ ਰਹੇ ਹਨ ਕਿ ਖੇਤਰੀ ਸੁਰੱਖਿਆ ਲੈਂਡਸਕੇਪ ਮਹੱਤਵਪੂਰਨ ਤੌਰ ਤੇ ਵਿਕਸਿਤ ਹੋਇਆ ਹੈ, ਪਰ ਨਾਰਥ ਕੋਰੀਆ ਦਾ ਪਰਮਾਣੂ ਪ੍ਰੋਗਰਾਮ ਹੁਣ ਵਧੇਰੇ ਉੱਨਤ ਹੈ ਅਤੇ ਵਿਆਪਕ ਟਕਰਾਅ ਜਿਵੇਂ ਕਿ ਯੂਕਰੇਨ ਵਿੱਚ ਰੂਸ ਦੀ ਜੰਗ ਨਾਲ ਜੁੜਿਆ ਹੋਇਆ ਹੈ। ਕ੍ਰੈਮਲਿਨ ਨੇ ਬੀਤੇ ਦਿਨ ਅਮਰੀਕਾ ਨੂੰ ਚੇਤਾਵਨੀ ਦਿੱਤੀ ਹੈ ਕਿ ਯੂਕਰੇਨ ਨੂੰ ਰੂਸੀ ਖੇਤਰ ਤੇ ਲੰਬੀ ਦੂਰੀ ਦੀਆਂ ਮਿਜ਼ਾਈਲਾਂ ਨਾਲ ਹਮਲਾ ਕਰਨ ਦੀ ਇਜਾਜ਼ਤ ਦੇਣ ਦਾ ਅਮਰੀਕੀ ਫੈਸਲਾ ਇੱਕ ਅਜਿਹਾ ਕਦਮ ਹੈ ਜੋ ਅੰਤਰਰਾਸ਼ਟਰੀ ਤਣਾਅ ਨੂੰ ਹੋਰ ਵੀ ਜ਼ਿਆਦਾ ਵਧਾ ਸਕਦਾ ਹੈ। ਰੂਸੀ ਅਧਿਕਾਰੀਆਂ ਨੇ ਕ੍ਰੈਮਲਿਨ ਦੇ ਬੁਲਾਰੇ ਦਮਿਤਰੀ ਪੇਸਕੋਵ ਦੇ ਨਾਲ ਅੱਗ ਵਿੱਚ ਘਿਓ ਪਾਉਣ ਵਜੋਂ ਇਸ ਨੀਤੀ ਵਿੱਚ ਰਾਸ਼ਟਰਪਤੀ ਬਾਈਡਨ ਦੀ ਤਬਦੀਲੀ ਦੀ ਆਲੋਚਨਾ ਕੀਤੀ, ਜਿਸ ਨਾਲ ਕ੍ਰੈਮਲਿਨ ਦੇ ਬੁਲਾਰੇ ਦਮਿਤਰੀ ਪੇਸਕੋਵ ਨੇ ਚੇਤਾਵਨੀ ਦਿੱਤੀ ਹੈ ਕਿ ਇਹ ਸੰਘਰਸ਼ ਦੀ ਪ੍ਰਕਿਰਤੀ ਨੂੰ ਬੁਨਿਆਦੀ ਤੌਰ ਤੇ ਬਦਲ ਦੇਵੇਗਾ। ਜ਼ਿਕਰਯੋਗ ਹੈ ਕਿ ਇਹ ਕਦਮ ਉਦੋਂ ਸਾਹਮਣੇ ਆਇਆ ਹੈ ਜਦੋਂ ਯੂਕਰੇਨ ਦੇ ਨਾਗਰਿਕ ਖੇਤਰਾਂ ਤੇ ਰੂਸੀ ਹਮਲੇ ਤੇਜ਼ ਹੋ ਗਏ ਹਨ, ਜਿੱਥੇ ਸੁਮੀ ਅਤੇ ਓਡੇਸਾ ਵਿੱਚ ਹਾਲ ਹੀ ਦੇ ਮਿਜ਼ਾਈਲ ਹਮਲਿਆਂ ਨਾਲ ਬਹੁਤ ਸਾਰੇ ਲੋਕ ਮਾਰੇ ਗਏ ਹਨ। ਯੂਐਸ ਸੂਤਰਾਂ ਦੇ ਅਨੁਸਾਰ ਨੀਤੀ ਵਿੱਚ ਬਦਲਾਅ ਨਾਰਥ ਕੋਰੀਆ ਦੁਆਰਾ ਸੰਘਰਸ਼ ਵਿੱਚ ਰੂਸ ਦਾ ਸਮਰਥਨ ਕਰਨ ਲਈ ਫੌਜਾਂ ਦੀ ਤਾਇਨਾਤੀ ਦੀ ਰਿਪੋਰਟ ਦੁਆਰਾ ਪ੍ਰੇਰਿਤ ਹੈ, ਜਿਸ ਨੂੰ ਬਾਈਡਨ ਨੇ ਰੈੱਡ ਲਾਈਨ ਨੂੰ ਪਾਰ ਕਰਨ ਵਜੋਂ ਕਿਹਾ ਸੀ। ਇਸ ਦੌਰਾਨ ਵਿਵਸਥਿਤ ਦਿਸ਼ਾ ਨਿਰਦੇਸ਼ ਯੂਕਰੇਨ ਨੂੰ ਫਰੰਟ ਲਾਈਨਾਂ ਦੇ ਪਿੱਛੇ ਲੌਜਿਸਟਿਕ ਹੱਬ ਅਤੇ ਕਮਾਂਡ ਪੋਸਟਾਂ ਨੂੰ ਨਿਸ਼ਾਨਾ ਬਣਾਉਣ ਦੀ ਆਗਿਆ ਦਿੰਦੇ ਹਨ। ਹਾਲਾਂਕਿ ਮਾਹਰ ਨੋਟ ਕਰਦੇ ਹਨ ਕਿ ਯੂਕਰੇਨ ਦੁਆਰਾ ਇਹਨਾਂ ਮਿਜ਼ਾਈਲਾਂ ਦੀ ਸੀਮਤ ਸਪਲਾਈ ਕਿਸੇ ਵੱਡੇ ਰਣਨੀਤਿਕ ਪ੍ਰਭਾਵ ਨੂੰ ਸੀਮਤ ਕਰ ਸਕਦੀ ਹੈ। ਹਾਲਾਂਕਿ ਰੂਸੀ ਅਧਿਕਾਰੀਆਂ ਨੇ ਸੰਕੇਤ ਦਿੱਤਾ ਹੈ ਕਿ ਉਹ ਇਸ ਕਦਮ ਨੂੰ ਦੋਵਾਂ ਦੇਸ਼ਾਂ ਵਿਚਾਲੇ ਸੰਘਰਸ਼ ਦੌਰਾਨ ਅਮਰੀਕਾ ਅਤੇ ਨੈਟੋ ਦੀ ਡੂੰਘੀ ਸ਼ਮੂਲੀਅਤ ਦੇ ਸੰਕੇਤ ਵਜੋਂ ਦੇਖ ਰਹੇ ਹਨ। ਪੋਲੈਂਡ ਅਤੇ ਐਸਟੋਨੀਆ ਨੇ ਫੈਸਲੇ ਦਾ ਸਮਰਥਨ ਕਰਨ ਦੇ ਨਾਲ ਨੈਟੋ ਦੇ ਸਹਿਯੋਗੀਆਂ ਵਿੱਚ ਜਵਾਬ ਮਿਲਾਏ ਗਏ ਸਨ, ਜਦੋਂ ਕਿ ਸਲੋਵਾਕੀਆ ਨੇ ਇਸ ਦੀ ਆਲੋਚਨਾ ਕੀਤੀ ਸੀ ਕਿ ਉਹ ਯੁੱਧ ਨੂੰ ਲੰਬਾ ਕਰ ਸਕਦਾ ਹੈ। ਉੱਥੇ ਹੀ ਕੁਝ ਵਿਸ਼ਲੇਸ਼ਕਾਂ ਦਾ ਮੰਨਣਾ ਹੈ ਕਿ ਅਮਰੀਕਾ ਰੂਸ ਅਤੇ ਨਾਰਥ ਕੋਰੀਆ ਦੋਵਾਂ ਨੂੰ ਸੰਦੇਸ਼ ਭੇਜ ਰਿਹਾ ਹੈ, ਜਿਸ ਨਾਲ ਉਹ ਉਹਨਾਂ ਨੂੰ ਹੋਰ ਉਕਸਾਉਣ ਦੇ ਵਿਰੁੱਧ ਚੇਤਾਵਨੀ ਦੇ ਰਿਹਾ ਹੈ। ਉੱਥੇ ਹੀ ਰਾਸ਼ਟਰਪਤੀ ਚੁਣੇ ਗਏ ਟਰੰਪ ਦੇ ਆਗਾਮੀ ਕਾਰਜਕਾਲ ਨੇ ਸੰਭਾਵੀ ਵਿਆਪਕ ਸੰਘਰਸ਼ ਦੇ ਰੂਸ ਦੇ ਦਾਅਵਿਆਂ ਦੇ ਵਿਚਕਾਰ ਯੂਕਰੇਨ ਲਈ ਜਾਰੀ ਅਮਰੀਕੀ ਸਮਰਥਨ ਬਾਰੇ ਸਵਾਲ ਖੜ੍ਹੇ ਕਰ ਦਿੱਤੇ ਹਨ।
ਬੁਲੇਟਿਨ ਦੇ ਵਿੱਚ ਅੱਜ ਦੇ ਲਈ ਇੰਨਾ ਹੀ। ਮੁੜ ਤੋਂ ਹਾਜ਼ਰ ਹੋਵਾਂਗੇ ਨਵੀਆਂ ਖਬਰਾਂ ਦੇ ਨਾਲ। ਤੁਸੀਂ ਵੇਖਦੇ ਰਹੋ BTV Broadcasting. Be positive, be yourself.